ਤਾਂ ਉਧਰ ਬਠਿੰਡਾ ਜ਼ਿਲ੍ਹਾ ਦੇ ਪਿੰਡ ਕੋਠੇ ਇੰਦਰ ਸਿੰਘ ਵਾਲਾ ਵਿੱਚ ਸਥਿਤ ਸਰਕਾਰੀ ਪ੍ਰਾਇਮਰੀ ਸਕੂਲ ਦੇ ਈਟੀਟੀ ਅਧਿਆਪਕ ਰਾਜਿੰਦਰ ਸਿੰਘ ਨੂੰ ਰਾਸ਼ਟਰੀ ਅਧਿਆਪਕ ਪੁਰਸਕਾਰ ਦੇ ਲਈ ਚੁਣਿਆ ਗਿਆ ਹੈ। ਤਾਂ ਦੱਸ ਦਈਏ ਕਿ ਜਿਵੇਂ ਅਧਿਆਪਕ ਰਾਜਿੰਦਰ ਸਿੰਘ ਅਤੇ ਉਹਨਾਂ ਦੇ ਪੂਰੇ ਪਰਿਵਾਰ ਨੂੰ ਨੈਸ਼ਨਲ ਅਵਾਰਡ ਦੇ ਲਈ ਚੁਣੇ ਜਾਣ ਦਾ ਪਤਾ ਲੱਗਾ ਹੈ, ਤਾਂ ਪੂਰੇ ਪਰਿਵਾਰ ਦੇ ਵਿੱਚ ਖੁਸ਼ੀ ਦਾ ਮਾਹੌਲ ਬਣ ਗਿਆ ਹੈ। ਉੱਥੇ ਰਜਿੰਦਰ ਸਿੰਘ ਨੂੰ ਉਸਦੀ ਵੱਡੀ ਭੈਣ ਨੇ ਈਟੀਟੀ ਦੀ ਪੜ੍ਹਾਈ ਕਰਨ ਦੇ ਲਈ ਜ਼ੋਰ ਪਾਇਆ ਸੀ, ਜਿਸ ਤੋਂ ਬਾਅਦ ਉਹ ਅਧਿਆਪਕ ਬਣ ਗਏ ਸੀ ਤੇ ਹੁਣ ਰਜਿੰਦਰ ਸਿੰਘ ਨੂੰ ਮਿਲੇ ਰਾਸ਼ਟਰੀ ਪੁਰਸਕਾਰ ਦਾ ਪੂਰਾ ਸਿਹਰਾ ਉਹ ਆਪਣੀ ਵੱਡੀ ਭੈਣ ਨੂੰ ਦੇ ਰਹੇ ਨੇ।
ਮੈਂ ਰਜਿੰਦਰ ਸਿੰਘ ਔਰ ਮੇਰਾ ਸਰਕਾਰੀ ਪ੍ਰਾਇਮਰੀ ਸਕੂਲ ਕੋਠੇ ਇੰਦਰ ਸਿੰਘ ਵਿਖੇ ਮੈਂ 2015 ਤੋਂ ਸੇਵਾ ਨਿਭਾ ਰਿਹਾ ਔਰ ਜੋ ਨੈਸ਼ਨਲ ਅਵਾਰਡ ਹੈ, ਇਸ ਦੇ ਲਈ ਮੈਨੂੰ ਇਸ ਵਾਰ ਸਿਲੈਕਸ਼ਨ ਹੋਈ ਹੈ ਮੇਰੀ। ਮੇਰੇ ਸਕੂਲ ਦੀਆਂ ਪ੍ਰਾਪਤੀਆਂ ਔਰ ਬੱਚਿਆਂ ਦੀਆਂ ਜੋ ਸਿੱਖਿਆ ਦੀਆਂ ਸਹੂਲਤਾਂ, ਉਹਨੂੰ ਦੇਖਦੇ ਹੋਏ ਸਿੱਖਿਆ ਵਿਭਾਗ ਪੰਜਾਬ ਵੱਲੋਂ ਪਹਿਲਾਂ ਸਾਨੂੰ ਇਨਲਿਸਟਮੈਂਟ ਕੀਤਾ ਗਿਆ, 6 ਮਤਲਬ ਟੀਚਰਸ ਚੁਣੇ ਗਏ। ਉਸ ਤੋਂ ਬਾਅਦ ਨੈਸ਼ਨਲ ਜਿਊਰੀ ਹੈ ਜੋ ਆਪਣੇ ਦੇਸ਼ ਦੀ, ਦਿੱਲੀ ਵੱਲੋਂ, ਉਹਨਾਂ ਵੱਲੋਂ ਪ੍ਰੈਜੈਂਟੇਸ਼ਨ ਲਈ ਗਈ ਔਰ ਉਸ ਤੋਂ ਬਾਅਦ ਮੇਰੀ ਸਿਲੈਕਸ਼ਨ ਹੋਈ ਹੈ। ਔਰ ਪੂਰੇ ਬਠਿੰਡੇ ਦੇ ਵਿੱਚੋਂ ਮਤਲਬ ਪਹਿਲੀ ਵਾਰੀ ਹੈ ਕਿ ਨੈਸ਼ਨਲ ਅਵਾਰਡ ਲਈ ਕਿਸੇ ਟੀਚਰ ਦੀ ਚੋਣ ਹੋਈ ਹੈ। ਇਸ ਲਈ ਮੈਂ ਤਾਂ ਵੈਸੇ ਤੁਹਾਨੂੰ ਦੱਸਾਂ ਕਿ ਆਪਣੀ ਡਿਊਟੀ ਨਿਭਾ ਰਿਹਾ ਔਰ ਮੇਰੀ ਡਿਊਟੀ ਨੂੰ ਦੇਖਦੇ ਹੋਏ ਪੰਜਾਬ ਸਰਕਾਰ ਨੇ ਔਰ ਨੈਸ਼ਨਲ ਜੋ ਹੈ ਜਿਊਰੀ, ਉਹਨਾਂ ਨੇ ਚੁਣਿਆ ਹੈ ਮੈਨੂੰ। ਪਰ ਹਾਂ, ਇੰਨਾ ਕੁ ਜ਼ਰੂਰ ਹੈ ਕਿ ਮੈਂ ਆਪਣੀ ਡਿਊਟੀ ਤੋਂ ਐਕਸਟਰਾ ਵੀ ਬਹੁਤ ਜ਼ਿਆਦਾ ਕੰਮ ਕੀਤਾ ਸਕੂਲਾਂ ਦੇ ਲਈ, ਉਹਨਾਂ ਦੀ ਬਿਹਤਰੀ ਲਈ, ਬੱਚਿਆਂ ਦੀ ਸਿੱਖਿਆ ਨੂੰ ਉੱਚਾ ਚੁੱਕਣ ਦੇ ਲਈ, ਕਿਉਂਕਿ ਸਰਕਾਰੀ ਸਕੂਲ ਦੇ ਟੀਚਰ ਹੋਣ ਦੇ ਨਾਤੇ ਮੈਂ ਚਾਰ ਸਕੂਲਾਂ 'ਚ ਕੰਮ ਕਰ ਚੁੱਕਾ ਔਰ ਚਾਰੇ ਸਕੂਲਾਂ ਦੀ ਹਾਲਤ ਪਹਿਲਾਂ ਬਹੁਤ ਜ਼ਿਆਦਾ ਖਸਤਾ ਸੀਗੀ, ਮਾੜੀ ਸੀ। ਔਰ ਜਦੋਂ ਉੱਥੇ ਅਸੀਂ ਕੰਮ ਕੀਤਾ ਤਾਂ ਅਸੀਂ ਹਾਲਤ ਨੂੰ ਸੁਧਾਰਿਆ, ਕੁਛ ਦਾਨੀ ਸੱਜਣਾ ਦਾ ਸਹਿਯੋਗ ਲਿਆ, ਕੁਛ ਪਾਕਟ ਮਨੀ ਖਰਚ ਕੀਤੀ ਔਰ ਸਰਕਾਰ ਨੇ ਵੀ ਸਾਡੇ ਨਾਲ ਹੱਥ ਮੋਢਾ ਨਾਲ ਮੋਢਾ ਲਾਇਆ ਔਰ ਜਿਸ ਦੀ ਵਜ੍ਹਾ ਨਾਲ ਮਤਲਬ ਅਸੀਂ ਸਕੂਲ ਨੂੰ ਇਸ ਪੱਧਰ 'ਤੇ ਲਿਆਏ ਕਿ ਅੱਜ ਹੁਣ ਮੇਰਾ ਇਹ ਸਕੂਲ ਦੀ ਗੱਲ ਕਰਾਂ ਕੋਠੇ ਇੰਦਰ ਸਿੰਘ ਦੀ, ਤਾਂ ਇਹ ਹਰ ਇੱਕ ਸਹੂਲਤ ਜੋ ਸਿੱਖਿਅਕ ਸਹੂਲਤ ਹੈ ਵੱਡੀਆਂ ਸੰਸਥਾਵਾਂ ਵਾਲੀ, ਉਹ ਇੱਥੇ ਮੌਜੂਦ ਹੈ। ਬੱਚਿਆਂ ਨੂੰ ਅਸੀਂ ਸਿੱਖਿਆ ਲਈ ਪ੍ਰੋਵਾਈਡ ਕਰ ਰਹੇ ਹਾਂ, ਯੂਜ਼ ਕਰ ਰਹੇ ਹਾਂ ਉਹਨਾਂ ਨੂੰ ਔਰ ਉਹਦੇ ਲਈ ਹੀ ਇਹ ਪ੍ਰਾਪਤੀ ਸੰਭਵ ਹੋਈ ਹੈ। ਸਮੱਸਿਆਵਾਂ ਤਾਂ ਸ਼ੁਰੂ ਤੋਂ ਲੈ ਕੇ ਨਾਲ ਜੁੜੀਆਂ ਹੋਈਆਂ ਨੇ, ਕਿਉਂਕਿ ਸਿੱਖਿਆ ਜਦੋਂ ਮੈਂ ਇਸ ਸਕੂਲ ਨੂੰ ਜੁਆਇਨ ਕੀਤਾ ਸੀ ਤਾਂ ਬੜੀ ਖਸਤਾ ਹਾਲਤ ਸੀਗੀ ਔਰ ਇਸ ਲੈਵਲ ਤੱਕ ਕਿ 2015 'ਚ 33 ਬੱਚੇ ਸੀ ਔਰ ਮੈਂ ਸਿੰਗਲ ਟੀਚਰ ਇੱਥੇ ਰਹਿ ਗਿਆ ਸੀ। ਮੇਰੇ ਨਾਲ ਦੇ ਟੀਚਰ ਰਿਟਾਇਰ ਹੋ ਗਏ ਸੀ, ਮੈਡਮ ਬਲਵਿੰਦਰ ਕੌਰ ਜੀ। ਤਾਂ ਮੈਂ ਸਿੰਗਲ ਟੀਚਰ ਰਹਿ ਗਿਆ ਸੀ ਔਰ 33 ਬੱਚੇ, ਔਰ ਬੱਚੇ ਘਟਦੇ ਜਾ ਰਹੇ ਸੀ, ਸਕੂਲ ਬੰਦ ਹੋਣ ਵੱਲ ਜਾ ਰਿਹਾ ਸੀ। ਸਾਡੇ ਨੇੜੇ ਹੀ ਦੋ ਪਿੰਡਾਂ ਦੇ ਸਕੂਲ ਆਲਰੇਡੀ ਬੰਦ ਵੀ ਹੋ ਚੁੱਕੇ ਆ ਬੱਚੇ ਘਟਣ ਕਰਕੇ। ਤਾਂ ਮੇਰੇ ਮਨ ਦੇ ਵਿੱਚ ਇਸ ਸਕੂਲ ਦਾ ਵੀ ਡਰ ਸੀ ਕਿ ਬੰਦ ਹੋਊਗਾ, ਤਾਂ ਉਹਦੇ ਲਈ ਬੱਚਿਆਂ ਦਾ ਆਉਣਾ ਇੱਥੇ ਜ਼ਰੂਰੀ ਸੀ। ਤਾਂ ਮੈਂ ਆਪਦੇ ਬੱਚਿਆਂ ਨੂੰ ਪਹਿਲਾਂ ਐਜੂਕੇਸ਼ਨ ਲੈਵਲ ਉਹਨਾਂ ਦਾ ਬੂਸਟ ਕੀਤਾ, ਉਹਨਾਂ ਨੂੰ ਪੜ੍ਹਾਈ 'ਚ ਇੰਨਾ ਤਿੱਖੇ ਕੀਤਾ ਔਰ ਉਹਨਾਂ ਨੂੰ ਨਾਲ ਲੈ ਕੇ ਮੈਂ ਬਾਹਰਲੇ ਪਿੰਡਾਂ 'ਚ ਨਿਕਲਿਆ। ਜੋ ਪ੍ਰਾਈਵੇਟ ਸਕੂਲਾਂ 'ਚ ਬੱਚੇ ਜਾਂਦੇ ਆ, ਮੈਂ ਉਹਨਾਂ ਦੇ ਡੋਰ ਟੂ ਡੋਰ ਵਿਜ਼ਿਟ ਕੀਤਾ। ਉਹਨਾਂ ਦੇ ਬੱਚਿਆਂ ਨੂੰ ਮਾਂ-ਬਾਪ ਦੇ ਸਾਹਮਣੇ ਬਿਠਾ ਕੇ ਮੈਂ ਆਪਣੇ ਬੱਚਿਆਂ ਨਾਲ ਉਹਨਾਂ ਦਾ ਕੰਪੀਟੀਸ਼ਨ ਕਰਵਾਇਆ। ਉਸ ਕੰਪੀਟੀਸ਼ਨ 'ਚ ਜਦੋਂ ਮਾਂ-ਬਾਪ ਨੇ ਦੇਖਿਆ ਕਿ ਇੱਕ ਸਰਕਾਰੀ ਸਕੂਲ ਦੇ ਬੱਚਿਆਂ ਦੇ ਅੱਗੇ ਉਹਨਾਂ ਦੇ ਆਪਦੇ ਬੱਚੇ ਜਿਹੜੇ ਉਹ ਦਬ ਰਹੇ ਆ, ਤਾਂ ਉਹਨਾਂ ਨੇ ਨਾਲ ਦੀ ਨਾਲ ਮੌਕੇ 'ਤੇ ਮੇਰੇ ਕੋਲ ਐਡਮਿਸ਼ਨ ਕਰਾਉਂਦੇ ਸੀ, ਜਿਹਦੇ ਕਰਕੇ ਅਸੀਂ ਇਨਰੋਲਮੈਂਟ ਦਾ ਜਿਹੜਾ ਰਿਕਾਰਡ ਬਣਾਇਆ। ਪੰਜਾਬ ਸਰਕਾਰ ਦੀ ਉਦੋਂ ਮੁਹਿੰਮ ਚੱਲ ਰਹੀ ਸੀ ਈਚ ਵਨ ਬ੍ਰਿੰਗ ਵਨ, ਅਸੀਂ ਰਿਕਾਰਡ ਬਣਾਤਾ ਈਚ ਵਨ ਬ੍ਰਿੰਗ ਟੂ।
ਉਸ ਤੋਂ ਅਗਲੇ ਸਾਲ ਫਿਰ ਅਸੀਂ ਡਬਲ ਕਰਤੀ। 627% ਦਾ ਰਿਕਾਰਡ ਦਾਖਲਾ ਪੰਜਾਬ 'ਚ ਇੱਕ ਰਿਕਾਰਡ ਬਣ ਗਿਆ ਇਸ ਛੋਟੇ ਜਿਹੇ ਪਿੰਡ ਦਾ। ਇੱਕ ਛੋਟੀ ਜਿਹੀ ਆਬਾਦੀ, 550 ਆਬਾਦੀ ਇਸ ਪਿੰਡ ਦੀ, 40 ਬੱਚੇ ਸਾਡੇ ਕੋਲ ਇਸ ਪਿੰਡ ਦੇ ਆ, 200 ਬੱਚਾ ਬਾਹਰਲੇ 16 ਪਿੰਡਾਂ ਤੋਂ ਵੈਨਾਂ ਰਾਹੀਂ ਇਸ ਸਕੂਲ 'ਚ ਆਉਂਦਾ ਹੈ। ਔਰ ਇਸ ਦੀ ਜੋ ਸਿਲੈਕਸ਼ਨ ਦੀ ਗੱਲ ਤੁਸੀਂ ਕੀਤੀ ਹੈ, ਪਹਿਲਾਂ ਇਹ ਡਿਸਟ੍ਰਿਕਟ 'ਚੋਂ ਸਿਲੈਕਸ਼ਨ ਹੁੰਦੀ ਹੈ, ਫਿਰ ਜੋ ਸਿਲੈਕਟ ਹੁੰਦੇ ਉਹਨਾਂ ਦੀ ਸਟੇਟ 'ਚੋਂ ਸਿਲੈਕਸ਼ਨ ਹੁੰਦੀ ਹੈ, ਤਾਂ ਉਸ ਤੋਂ ਬਾਅਦ ਕੇਂਦਰੀ ਜੋ ਦਿੱਲੀ ਹੈ ਸਾਡੀ ਨੈਸ਼ਨਲ ਜੂਰੀ, ਉਹ ਸਿਲੈਕਟ ਕਰਦੇ।
ਇਸ ਤੋਂ ਪਹਿਲਾਂ ਕਿਹੜੇ ਕਿਹੜੇ ਅਵਾਰਡ ਤੁਹਾਨੂੰ ਮਿਲ ਚੁੱਕੇ?
ਇਸ ਤੋਂ ਪਹਿਲਾਂ ਮੈਨੂੰ 9 ਪ੍ਰਸ਼ੰਸਾ ਪੱਤਰ ਸਟੇਟ ਲੈਵਲ ਤੇ, ਜੋ ਆਪਾਂ ਕਹਿ ਦਈਏ ਇਨਰੋਲਮੈਂਟ ਦੇ ਰਿਗਾਰਡਿੰਗ, ਜੋ ਸਮਾਰਟਨੈਸ ਦੇ ਰਿਗਾਰਡਿੰਗ, ਜਾਂ ਮੇਰੇ ਜੋ ਟੀਵੀ ਤੇ ਪ੍ਰੋਗਰਾਮ ਪ੍ਰਸਾਰਿਤ ਹੋਏ ਬੱਚਿਆਂ ਦੇ ਕੋਵਿਡ ਦੇ ਦੌਰਾਨ ਉਹਨਾਂ ਲਈ, ਨੰਨੇ ਉਸਤਾਦ ਦੀ ਐਂਕਰਿੰਗ ਕੀਤੀ ਹੈ ਮੈਂ ਉਹਨਾਂ ਲਈ, ਔਰ ਬੱਚਿਆਂ ਦਾ ਜੋ ਦਾਖਲਾ ਦੋ ਵਾਰ ਰਿਕਾਰਡ ਬਣਿਆ ਉਹਦੇ ਲਈ, ਔਰ ਸਟੇਟ ਅਵਾਰਡ ਮੈਨੂੰ 2020 ਦੇ ਵਿੱਚ ਮਿਲਿਆ ਸੀ। ਔਰ ਪਿਛਲੇ ਸਾਲ ਮੇਰੀ ਨੈਸ਼ਨਲ ਦੇ ਲਈ ਜੋ ਸਟੇਟ ਦੀ ਸਿਲੈਕਸ਼ਨ ਹੁੰਦੀ ਸੂਚੀ, ਉਹਦੇ 'ਚ ਮੈਨੂੰ ਥਾਂ ਮਿਲੀ ਸੀ ਤੇ ਐਤਕੀ ਵਾਰ ਮੈਨੂੰ ਨੈਸ਼ਨਲ ਦੇ ਲਈ ਸਿਲੈਕਟ ਮੈਂ ਹੋਇਆ।
ਅਰਜਨ।